ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਤੇ ਅੱਜ ਦੀ ਵੀਡੀਓ ਵਿੱਚ ਇੱਕੋ ਝੋਟੀ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ, ਦੋ ਦੰਦ ਝੋਟੀ ਆ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਤੇ ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾ ਵੀਰ ਜੀ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਤੇ ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਨਗੀਨਾ ਲੈ ਕਿੱਥੋਂ ਲਿਆਂਦੇ ਕੱਢ ਕੇ?
ਅੱਜ ਵੀਰ ਜੀ ਝੋਟੀਆਂ ਦੇ ਤਿੰਨ ਹੀ, ਦੋ ਤੁਹਾਡੇ ਆਉਣ ਤੋਂ ਪਹਿਲਾਂ ਹੀ ਵੇਚੀਆਂ।
ਅੱਛਾ ਜੀ, ਠੀਕ ਆ।
ਹਾਂਜੀ, ਇੱਕ ਰਹਿ ਗਈ ਤੇ ਮੈਂ ਚਲੋ ਤੁਸੀਂ ਆਏ ਹੁਣ ਪਾ ਦਈਏ ਵੀ।
ਤੁਸੀਂ ਕਹਿੰਦੇ ਤਿੰਨ ਪਾਉਣੀਆਂ। ਠੀਕ ਹੈ, ਠੀਕ ਆ। ਲਓ ਜੀ, ਝੋਟੀਆਂ ਤਿੰਨ ਪਾਉਣੀ, ਦੋ ਦੰਦ ਝੋਟੀ ਜੇ,
ਤੇ ਵੀਰ ਜੀ ਦੋਂਦੀ ਕੱਟੀ ਸੂਈ ਆ, ਦੋ ਦੰਦ ਝੋਟੀ ਸੂਈ ਆ ਵੀਰ ਜੀ।
ਅੱਖਾਂ ਵਾਲਾ ਚੱਡਾ ਤੁਸੀਂ ਵੇਖ ਸਕਦੇ ਜੇ।
ਦੁੱਧ ਝੋਟੀ ਕੋ ਹੋਊ ਭਾਜੀ ਦਸ ਕਿਲੋ, ਨੌ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ,
ਸੂਈ ਨੂੰ ਆਏ ਬਾਰਾਂ ਤੇਰਾਂ ਦਿਨ ਹੋਏ, ਕੱਟਾ ਮਗਰ ਜੇ।
ਠੀਕ ਹੈ ਜੀ। ਕੱਟਾ ਚੰਗੇ ਸੀਮਨ ਦਾ ਆ ਗਿਆ ਲੱਗਦਾ।
ਹਾਂਜੀ, ਸਿਕੰਦਰ ਬੁੱਲ ਦਾ ਬੱਚਾ ਵੀਰ ਜੀ, ਐਮ ਉਨੱਤੀ ਦੀ ਆਪ ਝੋਟੀ।
ਠੀਕ ਹੈ। ਲਓ ਜੀ, ਸਿਕੰਦਰ ਸਿਕੰਦਰ ਝੋਟੇ ਦਾ ਆ ਗਿਆ ਜੀ। ਤੇ ਆਪ ਜਿਹੜੀ ਐਮ ਉਨੱਤੀ ਦੀ ਆ, ਦੋਵੇਂ ਪਾਸਿਓਂ ਖਾਨਦਾਨ ਚੰਗਾ ਆ ਗਿਆ ਕਰਮ ਵਾਲੀ ਦਾ।
ਹਾਂਜੀ ਹਾਂਜੀ,
ਤੇ ਹੋਊਗਾ ਦਸ ਲੀਟਰ, ਪਰ ਬਾਈ ਕਹਿੰਦਾ ਕਿ ਨੌ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੇ।
ਖੋਲ ਕੇ ਵਿਖਾਈਏ ਭਾਜੀ ਝੋਟੀ।
ਹਾਂਜੀ ਹਾਂਜੀ, ਜੈਡ ਬਲੈਕ ਆ ਗਈ ਜੇ, ਪਿਓਰ ਮੋਹਰਾ ਨਸਲ ਦੀ ਝੋਟੀ ਐਮ ਉਨੱਤੀ ਦੀ। ਲਓ ਜੀ, ਕੱਦ ਕਾਠ ਵੀ ਜਿਹੜਾ ਚੰਗਾ ਵਾ।
ਵੱਡੀ ਝੋਟੀ ਭਾਜੀ, ਇਹ ਦੋ ਦੰਦ ਆ।
ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਕਰਮ ਵਾਲੀ ਦਾ। ਥਣ ਵੀ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਵਾ।
ਇੱਧਰ ਵਿਖਾਓ ਜੱਗੇ ਭਾਜੀ,
ਠੀਕ ਆ, ਠੀਕ ਆ। ਲਓ ਜੀ, ਹੈ ਵੀ ਬਿਲਕੁਲ ਸ਼ਾਂਤ ਸੁਭਾਅ ਵਾਲੀ ਜੇ।
ਆ ਦੋ ਦੰਦ ਜੇ ਵੇਖ ਲਓ, ਚੌਕ ਦੇ ਪੁੱਟਣ ਡਈ ਏ।
ਠੀਕ ਆ, ਠੀਕ ਆ। ਲਓ ਜੀ, ਪਿਓਰ ਦੋ ਦੰਦ, ਦੋ ਦੰਦ ਆ ਗਈ ਜੀ। ਲਓ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਠੀਕ ਹੈ ਜੀ। ਤੇ ਹੈ ਵੀ ਠੰਡੀ ਧੀਰੀ ਆ ਕਰਮ ਵਾਲੀ।
ਦੋ ਦੰਦ ਦੇ ਹਿਸਾਬ ਨਾਲ ਭਾਜੀ ਕੱਦ ਕਾਠ ਪੂਰਾ ਚੰਗਾ ਝੋਟੀ ਦਾ ਵੇਖ ਲਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਚੋਣ ਚਾਣ ਬੜੀ ਚੰਗੀ ਲੱਗੀ ਏ।
ਚਲੋ ਜਿੰਨਾ ਚਿਰ ਨੂੰ ਜਵਾਨ ਹੋਣਾ, ਜਿਹਨੂੰ ਕੱਦ ਵੀ ਚੰਗਾ ਕਰ ਜਾਣਾ ਨੇ ਹੋਰ, ਹਨਾ।
ਹਾਂਜੀ, ਹੈ ਸ਼ਕੀਨ ਆ ਵੇਖੋ, ਦੋ ਸੂਏ ਪੀ ਕੇ ਜੱਗੇ ਭਾਜੀ ਵਾਧਿਆਂ ਦੀ ਕੱਟੀ ਏ।
ਠੀਕ ਹੈ। ਵਾਧੇ ਬੰਦੀ, ਵਾਧੇ ਬੰਦੀ, ਇਹ ਸੋਨਾ ਹੀ ਆ ਜੀ, ਸੋਨਾ ਬਿਲਕੁਲ ਕੋਈ।
ਉਧਰ ਦੀ ਕੱਟੀ। ਹਾਂਜੀ, ਆਉਂਦੀ ਤਾਂ ਨਹੀਂ ਭਾਜੀ, ਧੋਣ ਚੁੱਕ ਕੇ ਵੇਖ ਲਓ, ਦੁੱਧ ਦੇ ਡੰਗਰ ਦੀ ਪਛਾਣ ਹੀ ਇਹੋ ਹੁੰਦੀ ਵੇਖ ਲਓ।
ਬਿਲਕੁਲ ਬਿਲਕੁਲ ਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ। ਨਹੀਂ, ਸਹੀ ਗੱਲ ਹੈ ਜੀ, ਪਿਓਰ ਮੋਹਰਾ।
ਕਈ ਵੀਰ ਐਵੇਂ ਐ ਕਰੀ ਜਾਣਗੇ।
ਹਾਂਜੀ ਹਾਂਜੀ ਹਾਂਜੀ
ਆ ਵੇਖੋ ਕੱਟੀ ਵੇਖ, ਬਹੁਤ ਚੰਗੀ ਕੱਟੀ ਵੀਰ ਜੀ, ਜਿਹੜਾ ਵੀਰ ਲੈ ਜਾਊਗਾ ਨਾ ਯਾਦ ਹੀ ਕਰਿਆ ਕਰੂਗਾ।
ਹਾਂਜੀ, ਬਿਲਕੁਲ ਬਿਲਕੁਲ ਜੀ। ਲਓ ਜੀ, ਥਣ ਜਿਹੜਾ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ।
ਇਹ ਜਿੱਥੋਂ ਵੀਰ ਜੀ ਝੋਟੀ ਆਈ ਆ ਨਾ, ਵੀਰ ਦਾ ਲੱਗ ਗਿਆ ਵੀਜ਼ਾ ਯੂਕੇ ਦਾ, ਤੇ ਤਾਂ ਉਹਨੇ ਕੱਟੀ ਵੇਚੀ ਆ ਵੀ ਉਹਨੇ ਪਾਲੀ ਬੜੀ ਰੀਝ ਨਾਲ,
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਆ। ਆਹ ਜਿਹੜੇ ਹਿਸਾਬ ਨਾਲ ਘੁੰਗਰੂ ਘਾਂਗਰੂ ਪਾਏ ਹਨਾ, ਸ਼ੌਂਕ ਨਾਲ ਰੱਖੀ, ਚਲੋ ਕਿਸੇ ਵੇਲੇ ਹੋ ਜਾਂਦਾ ਵੀ ਚਲੋ ਹਨਾ।
ਪੂਰੇ ਸ਼ੌਂਕ ਨਾਲ ਕੱਟੀ ਪਾਲੀ ਆ ਤੇ। ਹਾਂਜੀ
ਇਹ ਚੀਜ਼ਾਂ ਹੁੰਦੀਆਂ ਸਾਂਭ ਦੀਆਂ, ਤੇ ਸਾਂਭ ਤੋਂ ਬਿਨਾਂ ਤੁਹਾਨੂੰ ਪਤਾ ਕਿ ਨਹੀਂ ਗੱਲ ਬਣਦੀ।
ਸਾਹਮਣੇ।
ਤੇ ਚੱਡਾ ਜਿਹੜਾ ਵੇਖ ਸਕਦੇ ਜੇ ਤੁਸੀਂ, ਬਾ ਕਮਾਲ, ਅੱਖਾਂ ਵਾਲਾ ਚੱਡਾ ਆ ਗਿਆ ਜੀ।
ਹਾਂਜੀ, ਬਾਕੀ ਵੀਰ ਜੀ ਹਜੇ ਤੁਹਾਨੂੰ ਪਤਾ ਢਾਈਆਂ ਤਿੰਨਾਂ ਸਾਲਾਂ ਦੀ ਕੱਟੀ ਆ, ਹਜੇ ਤੇ ਅਗਲੇ ਸੂਏ ਪੂਰੀ ਝੋਟੀ ਬਣੂਗੀ, ਕੱਦ ਕਾਠ ਹੋਰ ਕਰੂਗੀ।
ਹਾਂਜੀ ਹਾਂਜੀ, ਕਰੂਗੀ ਕਰੂਗੀ, ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਬਾਕੀ ਦੋ ਸੂਏ ਪੀ ਕੇ ਭਾਜੀ ਨਵੇਂ ਡੰਗਰ ਦਾ ਫਾਇਦਾ ਆ, ਫੇਰ ਵੇਚ ਲਈਦਾ।
ਲਓ ਜੀ, ਵਾਧੇ ਸੋਨਾ ਹੀ ਆ, ਫਾਇਦਾ ਹੀ ਫਾਇਦਾ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਚੋਣ ਚਵਾ ਬੜਿਆ ਚੰਗਾ ਲੱਗਾ ਝੋਟੀ ਨੂੰ ਭਾਜੀ।
ਚੱਡਾ ਜਿਹੜਾ ਵੇਖ ਸਕਦੇ ਤੁਸੀਂ, ਪੰਡਾਂ ਪਾਈਆਂ ਕਰਮ ਵਾਲੀ ਨੇ। ਠੀਕ ਹੈ ਜੀ। ਇਹ ਕਿੰਨਾ ਕੁ ਮੁੱਲ ਭਾਜੀ ਇਹਦਾ?
ਹਾਂਜੀ, ਮੁੱਲ ਵੀਰ ਜੀ ਝੋਟੀ ਦੇ ਹਿਸਾਬ ਨਾਲ ਇੱਕ ਪੰਜ ਕਰ ਲਈਏ, ਪਚਾਨਵੇਂ ਦੀ ਦੇ ਦਈਏ ਜੱਗੇ ਵੀਰ,
ਅੱਛਾ ਜੀ, ਕਰ ਦਈਏ ਵੀ ਜਹਾਨ ਨਾ ਹੀ ਜਾਇਜ਼ ਜੀ।
ਨੱਬੇ ਪੂਰੇ ਦੀ ਦੇ ਦਾਂਗੇ।
ਨੱਬੇ ਦੀ ਹੋ ਗਈ ਗੁੰਜਾਇਸ਼ ਕੋਈ?
ਹਾਂ, ਵੇਖ ਲਾ ਜੇ ਤੈਨੂੰ ਲੱਗਦੀ ਤੇ ਕਰ ਦੇ।
ਨਹੀਂ, ਕੱਢ ਦਈਏ।
ਕਰਦੇ ਜੱਗੇ ਵੀਰ ਜਿੰਨੇ ਦੀ ਤੈਨੂੰ ਚੰਗੀ ਲੱਗਦੀ ਹੈ।
ਨਹੀਂ, ਦੱਸ ਦਿਓ ਹਾਂ ਨਾ ਹੀ।
ਇੱਕੋ ਇੱਕ ਹੈਗੀ ਆ, ਵੇਖ ਕੇ ਵਿਹਲੇ ਹੋਈਏ ਰਮਾਨ ਨਾਲ ਪਹਿਲੇ ਫੋਨ ਤੇ।
ਆਹ ਚਲੋ ਕੋਈ ਗੱਲ ਨਹੀਂ, ਨਾਲੇ ਸਾਂਭਣ ਵਾਲਾ ਕੋਈ ਭਰਾ ਖੜੇ ਯਾਦ ਕਰੂਗਾ।
ਹਾਂਜੀ
ਚਲੋ ਕਰ ਦਿਓ ਵੀਰ ਜੀ ਹਾਂ ਨਾ ਹੀ।
ਜੱਗੇ ਵੀਰ, ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਹੋਰ ਦੱਸ।
ਅੱਛਾ ਜੀ,
ਐਡੀ ਸੋਹਣੀ ਸੁਨੱਖੀ ਵੇਖ ਲੈ, ਝੋਟੀ ਮਿਲਦੀ ਨਹੀਂ।
ਠੀਕ ਹੈ ਠੀਕ ਹੈ। ਲਓ ਜੀ, ਪਚਾਸੀ ਹਜ਼ਾਰ ਦੀ ਦੋ ਦੰਦ ਵੇਖ ਸਕਦੇ, ਚੱਡਾ ਚੁੱਡਾ ਪਾ ਕਮਾ ਲਿਆ।
ਲੇਵਾ ਵੇ।
ਥੋੜਾ ਜਿਹਾ ਵਿਚਾਰੀ ਚਲੋ ਪਰੇ ਥਾਂ ਕਰਕੇ ਕਰਦੀ ਹੈ ਕਿਸੇ ਵੇਲੇ।
ਹਾਂਜੀ, ਐ ਇੱਕ ਰੰਗ ਕਾਲੀ ਵੀਰ ਜੀ, ਮੱਥੇ ਦੇ ਵਾਲ ਹੀ ਚਿੱਟਾ ਝੋਟੀ ਦੇ ਵੇਖ ਲਓ।
ਬਾਕੀ ਝੋਟੀ ਚੰਗੀ, ਜਿਹੜਾ ਵੀਰ ਭਰਾ ਲੈ ਜਾਊਗਾ। ਨਾ ਜੀ ਨਾ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਲਓ ਜੀ, ਝੋਟੀ ਚੰਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਠੰਡੇ ਸੁਭਾਅ ਦੀ ਕਰਮਾਂ ਵਾਲੀ।
ਠੀਕ ਹੈ ਜੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ। ਤੇ ਚਲੋ ਜਿਹੜਾ ਵੀਰ ਭਰਾ ਲੈ ਜਾਊ ਤੇ ਖੁਰਲੀ ਦਾ ਸ਼ਿੰਗਾਰ ਬਣ ਜਾਣਾ ਕਰਮ ਵਾਲੀ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਕੱਲ ਵੀਰ ਜੀ ਪਾਈ ਨਾ ਆਪਾਂ ਵੀਡੀਓ, ਤੁਹਾਡੇ ਸਾਹਮਣੇ ਇੱਕ ਤੇ ਤੁਹਾਡੇ ਹੁੰਦਿਆਂ ਸਾਈ ਪਾਤੀ ਵੀਰ ਨੇ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਕੁੱਕੜਾਂ ਵਾਲੇ ਨਹੀਂ ਤੁਸੀਂ ਨੰਗੇ ਹੋਣੇ ਜਾਂਦੇ, ਦਸਾਂ ਮਿੰਟਾਂ ਦੇ ਵਿੱਚ ਵਿੱਚ ਮਾਲ ਵਿਕ ਗਿਆ ਸੀ ਤੇ ਤਿੰਨ ਵਈਆਂ ਪਾਈਆਂ ਸੀ, ਤਿੰਨੇ ਵਿਕ ਗਈਆਂ।
ਅੱਛਾ ਅੱਛਾ, ਠੀਕ ਆ ਠੀਕ ਆ। ਚਲੋ ਜਾਇਜ਼ ਭਾਅ ਹੁੰਦਾ ਤੇ।
ਅੱਜ ਫੇਰ ਤਿੰਨ ਹੀ, ਦੋ ਤੁਹਾਡੇ ਆਉਣ ਤੋਂ ਪਹਿਲਾਂ ਹੀ ਵਿਕ ਗਈਆਂ।
ਠੀਕ ਆ ਠੀਕ ਆ।
ਹਾਂਜੀ,
ਉਸੇ ਫੋਨਾਂ ਤੇ ਫਿਰ ਵੇਗੀ।
ਹੋਰ ਉਹ ਭਾਜੀ WhatsApp video ਪਾਤੀ ਵੀਰਾਂ ਨੂੰ ਤੇ ਉਹ ਪਾ ਦੇ ਪੈਸੇ ਫਿਰ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ
ਚਲੋ ਭਲਾ ਕੀ ਚੱਕਰ ਹੁੰਦਾ ਵਾ, ਇੱਕ ਰੇਟ ਜਾਇਜ਼ ਤੇ ਪਸ਼ੂ ਚੰਗੇ, ਭਾਅ ਜਾਇਜ਼ ਹੁੰਦਾ ਵਾ।
ਹਾਂਜੀ, ਭਾ ਜਾਇਜ਼ ਹੁੰਦਾ ਭਾਜੀ।
ਤੇ ਚਲੋ ਵੀਰ ਭਰਾ ਜੁੜੇ ਆ ਜਿਹੜੇ।
ਅਗਲੇ ਸੋਏ ਕੱਟੀ ਭਾਜੀ ਡੇਢ ਦੀ ਆ, ਤੁਸੀਂ ਸਿਆਣੇ ਜੀ।
ਬਿਲਕੁਲ ਬਿਲਕੁਲ ਜੀ, ਦੂਜੇ ਸੂਏ ਨੂੰ ਵਾਕਿਆ ਡੇਢ ਦੀ ਹੈਗੀ ਆ।
ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।